ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਤਾਂ ਇਸ ਮਹਾਵਾਕਾਂ ਦੇ ਅਨੁਸਾਰ ਇੱਕ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ, ਇਸ ਜੰਗ ਨੂੰ ਲੈ ਕੇ ਜਿਹੜਾ ਇੱਕ ਸਰਹਿੰਦ ਫਤਿਹ ਦਿਵਸ ਹੈ ਜਿਹੜਾ ਉਹ ਐਸਜੀਪੀਸੀ ਵੱਲੋਂ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤੇ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫੌਜੀ ਬੈਂਡ ਹੈ ਜਿਹੜਾ ਉਹ ਆਪਣਾ ਆਪਣੇ ਕਰਤੱਵ ਕਰਦੇ ਹੋਏ ਜਿਹੜੇ ਉਹ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਗੱਤਕਾ ਵੀ ਜਿਹੜਾ ਉਹ ਨਿਹੰਗ ਜਥੇਬੰਦੀਆਂ ਵੱਲੋਂ ਤੇ ਭੁਜੰਗੀ ਸਿੰਘਾਂ ਵੱਲੋਂ ਜਿਹੜਾ ਉਹ ਖੇਡਿਆ ਗਿਆ ਸੀ ਅਤੇ ਇਹ ਰੋਡ ਹੈ ਜਿਹੜੀ ਉਹ ਲਾਂਡਰਾਂ ਇਸ ਵਕਤ ਜਿਹੜਾ ਉੱਥੇ ਪਹੁੰਚ ਚੁੱਕਿਆ ਤੇ ਇਸ ਰੋਡ ਦੇ ਰਾਹੀਂ ਹੀ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿਖੇ ਜਿਹੜਾ ਸ਼ਹੀਦੀ ਮਾਰਚ ਹੈ ਜਿਹੜਾ ਉਹ ਇੱਥੋਂ ਨਿਕਲੇਗਾ। ਇੱਥੋਂ ਇੱਕ ਫਤਿਹ ਮਾਰਚ ਜਿਹੜਾ ਉਹ ਕੱਢਿਆ ਜਾਵੇਗਾ। ਅਤੇ ਇੱਥੇ ਫਤਿਹ ਮਾਰਚ ਦੇ ਵਿੱਚ ਦੱਸਣਾ ਚਾਹੁੰਦੇ ਆ ਕਿ 1710 ਈਸਵੀ ਦੇ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਚੱਪੜ ਚਿੜੀ ਨੂੰ ਫਤਿਹ ਕੀਤਾ ਗਿਆ ਸੀ, ਵਜ਼ੀਰ ਖਾਨ ਨੂੰ ਮੁਕਾ ਕੇ, ਉਸ ਤੋਂ ਬਾਅਦ ਦੇ ਵਿੱਚ ਫਤਿਹ ਦਿਵਸ ਹੈ ਜਿਹੜਾ ਉਸ ਤੋਂ ਬਾਅਦ ਜਿਹੜਾ ਮਨਾਇਆ ਜਾਣ ਲੱਗਿਆ, ਕਿਉਂਕਿ ਖਾਲਸਾ ਰਾਜ ਦੀ ਜਿਹੜੀ ਸਥਾਪਨਾ ਜਾਣੀ ਕਿ ਗੁਰੂ ਗੋਬਿੰਦ ਸਿੰਘ ਨੇ ਹਾਲਾਂਕਿ 1699 ਦੇ ਵਿੱਚ ਕਰ ਦਿੱਤੀ ਸੀ, ਲੇਕਿਨ ਉਸ ਤੋਂ ਬਾਅਦ ਦੇ ਵਿੱਚ ਸਿੱਖ ਰਾਜ ਦੀ ਜਿਹੜੀ ਸਥਾਪਨਾ ਉਹ ਸਰਹੰਦ ਤੋਂ ਜਿਹੜੀ ਆ ਉਹ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਦੇ ਵਿੱਚ ਅੱਜ ਸਰਹੰਦ ਫਤਿਹ ਮਾਰਚ ਆ ਜਿਹੜਾ ਉਹ ਐਸਜੀਪੀਸੀ ਵੱਲੋਂ ਮਨਾਇਆ ਜਾ ਰਿਹਾ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਫਤਿਹ ਮਾਰਚ ਦੇ ਵਿੱਚ ਜਿਹੜੇ ਪਾਲਕੀ ਸਾਹਿਬ ਆ ਉਹ ਪਿੱਛੇ ਆ ਰਹੇ ਨੇ। ਉਸ ਤੋਂ ਪਹਿਲਾਂ ਟਰੈਕਟਰਾਂ ਦੇ ਰਾਹੀਂ ਜਿਹੜਾ ਇੱਕ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈ, ਸੜਕਾਂ ਨੂੰ ਸਾਫ਼ ਕੀਤਾ ਜਾ ਰਿਹਾ ਹੈ ਤਾਂ ਜੋ ਇਹ ਮਾਰਚ ਹੈ ਜਿਹੜਾ ਉਹ ਅੱਗੇ ਵਧੇ ਅਤੇ ਇਸੇ ਜਗ੍ਹਾ ਦੇ ਉੱਤੋਂ ਦੀ ਇਹ ਮਾਰਚ ਨਿਕਲ ਕੇ ਜਿਹੜਾ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ 4 ਵਜੇ ਦੇ ਤਕਰੀਬਨ ਉਹ ਉੱਥੇ ਪਹੁੰਚੇਗਾ, ਜਿਸ ਤੋਂ ਬਾਅਦ ਦੇ ਵਿੱਚ ਉੱਥੇ ਗੱਤਕਾ ਸੰਮੇਲਨ ਅਤੇ ਬਾਕੀ ਸਮਾਰੋਹ ਨੇ ਜਿਹੜੇ ਉਹ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਜੋ ਮੁਖੀ ਨੇ ਉਹਨਾਂ ਵੱਲੋਂ ਬਾਕੀ ਦੇ ਪ੍ਰੋਗਰਾਮ ਨੇ ਜਿਹੜੇ ਉਹ ਆਯੋਜਿਤ ਕੀਤੇ ਜਾਣਗੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕੁਝ ਹੀ ਸਮੇਂ ਦੇ ਵਿੱਚ ਕੈਮਰੇ ਦੀ ਨਿਗਾਹ ਨਾਲ ਅਸੀਂ ਦਿਖਾਣਾ ਚਾਹਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਫਤਿਹ ਮਾਰਚ ਹੈ ਜਿਹੜਾ ਉਹ ਐਸਜੀਪੀਸੀ ਵੱਲੋਂ ਜਿਹੜਾ ਉਹ ਕੱਢਿਆ ਜਾ ਰਿਹਾ ਹੈ ਅਤੇ ਦੂਸਰੇ ਪਾਸੇ ਜਿਹੜੇ ਫੌਜੀ ਬੈਂਡ ਹੈ ਉਹ ਆਪੋ ਆਪਣੇ ਤਰੀਕੇ ਦੇ ਨਾਲ ਇਸ ਵਕਤ ਜਿਹੜੇ ਸਲਾਮੀ ਦਿੰਦੇ ਹੋਏ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਇਸ ਤੋਂ ਬਾਅਦ ਦੇ ਵਿੱਚ ਜਿਹੜੇ ਗੱਤਕੇ ਦੀਆਂ ਟੀਮਾਂ ਨੇ ਉਹ ਗੱਤਕਾ ਜਿਹੜੀਆਂ ਖੇਡਦੀਆਂ ਹੋਈਆਂ ਨਜ਼ਰ ਆਈਆਂ ਸਨ ਤੇ ਇਸੇ ਤਰੀਕੇ ਦੇ ਨਾਲ ਹੁਣ ਦਰਸ਼ਨ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜਾਂ ਪਾਲਕੀ ਸਾਹਿਬ ਦੇ ਜਿਹੜੇ ਦਰਸ਼ਨ ਨੇ ਜਿਹੜੇ ਉਹ ਲੋਕਾਂ ਨੂੰ ਇੱਥੇ ਕਰਵਾਏ ਜਾ ਰਹੇ ਨੇ, ਜਿਸ ਤੋਂ ਬਾਅਦ ਦੇ ਵਿੱਚ ਇਹ ਇਸੇ ਰੋਡ ਦੇ ਉੱਤੋਂ ਪਾਲਕੀ ਸਾਹਿਬ ਜਿਹੜੀ ਆ ਉਹ ਗੁਜ਼ਰਦੀ ਹੋਈ ਜਿਹੜੀ ਆ ਦਿਖਾਈ ਦੇਵੇਗੀ ਅਤੇ ਇਸ ਫਤਿਹ ਮਾਰਚ ਦੀ ਜਿਹੜੀ ਸਮਾਪਤੀ ਆ ਉਹ ਤਕਰੀਬਨ 4 ਵਜੇ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ ਹੋਵੇਗੀ ਅਤੇ ਫਤਿਹਗੜ੍ਹ ਸਾਹਿਬ ਵਿਖੇ 4 ਵਜੇ ਤੋਂ ਬਾਅਦ ਦੇ ਵਿੱਚ ਵੱਖੋ ਵੱਖ ਸਮਾਗਮ ਨੇ ਜਿਹੜੇ ਉੱਥੇ ਆਯੋਜਿਤ ਕੀਤੇ ਗਏ ਹਨ ਬਾਬਾ ਬੁੱਢਾ ਦਲ ਵੱਲੋਂ, ਜਿਸ ਦੇ ਵਿੱਚ ਗੱਤਕਾ ਜਿਹੜਾ ਮੇਨ ਪ੍ਰੋਗਰਾਮ ਰਹੇਗਾ, ਜਿਸ ਦੇ ਵਿੱਚ ਵੱਖੋ ਵੱਖ ਸਿੰਘ ਨੇ ਉਹ ਆਪੋ ਆਪਣੇ ਜ਼ੋਹਰ ਦਿਖਾਉਂਦੇ ਹੋਏ ਜਿਹੜੇ ਆ ਉਹ ਦਿਖਾਈ ਦੇਣਗੇ ਅਤੇ ਜਿਹੜੇ ਬੈਸਟ ਟੀਮਸ ਰਹਿਣਗੀਆਂ, ਗੱਤਕਾ ਦੇ ਕੰਪੀਟੀਸ਼ਨ ਕਰਾਏ ਜਾਣਗੇ, ਉਹਨਾਂ ਨੂੰ ਅਲੱਗ ਤੋਂ ਵੱਖਰੇ ਇਨਾਮ ਨੇ ਜਿਹੜੇ ਉਹ ਦਿੱਤੇ ਜਾਣਗੇ। ਤਾਂ ਕੈਮਰੇ ਦੀ ਨਿਗਾਹ ਦੇ ਨਾਲ ਜ਼ਰੂਰ ਦਰਸ਼ਨ ਅਸੀਂ ਕਰਵਾਉਣਾ ਚਾਹੁੰਦੇ ਹਾਂ ਪਾਲਕੀ ਸਾਹਿਬ ਦੇ, ਜੋ ਇਸ ਵਕਤ ਲਾਂਡਰਾ ਵਿਖੇ ਜਿਹੜੇ ਆ ਉਹ ਪਹੁੰਚ ਚੁੱਕੀ ਹੈ ਤੇ ਚੱਪੜਚਿੜੀ ਤੋਂ ਇਹ ਜਿਹੜਾ ਸਰਹੰਦ ਫਤਿਹ ਮਾਰਚ ਹੈ ਜਿਹੜਾ ਉਹ ਸ਼ੁਰੂ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਇਸ ਦੀ ਸਮਾਪਤੀ ਹੈ ਜਿਹੜੀ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਾ ਕੇ ਜਿਹੜੀ ਉਹ ਹੋਵੇਗੀ ਅਤੇ ਲੋਕ ਜਿਹੜੇ ਨੇ ਉਹ ਪਾਲਕੀ ਸਾਹਿਬ ਦੇ ਦਰਸ਼ਨ ਕਰਕੇ ਇਸ ਫਤਿਹ ਮਾਰਚ ਨੂੰ ਜਿਹੜਾ ਉਹ ਅੱਜ ਸਜਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਡੇਲੀ ਪੋਸਟ ਦੀ ਟੀਮ ਵੀ ਜਿਹੜੀ ਆ ਉਹ ਅੱਜ ਸ਼ਰਧਾ ਦੇ ਭਾਵਨਾ ਸਮੇਤ ਜਿਹੜੀ ਆ ਉਹ ਫੁੱਲ ਅਰਪਿਤ ਕਰਦੀ ਹੈ ਉਹ ਸ਼ਹੀਦਾਂ ਨੂੰ ਜੋ ਇਸ ਜੰਗ ਦੇ ਵਿੱਚ ਸ਼ਹੀਦ ਹੋਏ ਅਤੇ ਜਿਸ ਤੋਂ ਬਾਅਦ ਦੇ ਵਿੱਚ ਸਿੱਖ ਰਾਜ ਦੀ ਜਿਹੜੀ ਆ ਉਹ ਪੂਰੀ ਸਥਾਪਨਾ ਹੋਈ। ਤਾਂ ਇਹ ਤਸਵੀਰਾਂ ਦੇ ਰਾਹੀਂ ਅਸੀਂ ਦਿਖਾਣਾ ਚਾਹੁੰਦੇ ਹਾਂ ਕਿ ਜਿਹੜਾ ਇੱਕ ਐਸਜੀਪੀਸੀ ਵੱਲੋਂ ਜਿਹੜਾ ਅੱਜ ਫਤਿਹ ਦਿਵਸ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਤੇ ਇਹ ਫਤਿਹ ਦਿਵਸ ਜਿਹੜਾ ਉਹ ਚੱਪੜਚਿੜੀ ਤੋਂ ਸ਼ੁਰੂ ਕਰਕੇ ਜਿਹੜਾ ਇਸ ਦੀ ਸਮਾਪਤੀ ਹੈ ਜਿਹੜੀ ਉਹ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ ਉਹ ਹੋਵੇਗੀ। ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜ ਪਿਆਰੇ ਜਿਹੜੇ ਨੇ ਉਹ ਪਾਲਕੀ ਸਾਹਿਬ ਦੇ ਅੱਗੇ ਜਿਹੜੇ ਆ ਉਹ ਖੜਾ ਕੇ ਅਤੇ ਪੰਜ ਪਿਆਰਿਆਂ ਤੋਂ ਬਾਅਦ ਦੇ ਵਿੱਚ ਪਾਲਕੀ ਸਾਹਿਬ ਦੇ ਜਿਹੜੇ ਲੋਕਾਂ ਨੂੰ ਜਿਹੜੇ ਆ ਉਹ ਦਰਸ਼ਨ ਕਰਵਾਏ ਜਾ ਰਹੇ ਨੇ, ਜਿਸ ਤੋਂ ਬਾਅਦ ਦੇ ਵਿੱਚ ਐਸਜੀਪੀਸੀ ਦੇ ਕਾਫੀ ਜਿਹੜੇ ਮੈਂਬਰਸ ਨੇ ਉਹ ਦਿਖਾਈ ਦੇ ਰਹੇ ਨੇ ਅਤੇ ਇਹ ਇਸੇ ਤਰੀਕੇ ਦੇ ਨਾਲ ਜਿਹੜੇ ਪਾਲਕੀ ਸਾਹਿਬ ਨੂੰ ਦਰਸ਼ਨ ਕਰਾਉਂਦੇ ਹੋਏ ਇਸੇ ਰਾਹ ਦੇ ਉੱਤੋਂ ਹੀ ਜਿਹੜਾ ਫਤਿਹਗੜ੍ਹ ਸਾਹਿਬ ਵੱਲ ਨੂੰ ਜਿਹੜਾ ਇਹ ਫਤਿਹ ਮਾਰਚ ਹੈ ਜਿਹੜਾ ਉਹ ਜਾਵੇਗਾ ਅਤੇ ਫਤਿਹਗੜ੍ਹ ਸਾਹਿਬ ਵਿਖੇ ਵੱਖਰੇ ਜਿਹੜੇ ਪ੍ਰੋਗਰਾਮ ਨੇ ਉਹ ਆਯੋਜਿਤ ਕੀਤੇ ਗਏ ਨੇ, ਜਿਸ ਦੇ ਵਿੱਚ ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਜਿਹੜੇ ਉਹ ਵਿਸ਼ੇਸ਼ ਰਾਸ਼ੀ ਅਤੇ ਦੇ ਨਾਲ ਨਾਲ ਬਾਕੀ ਦੇ ਇਨਾਮ ਨੇ ਜਿਹੜੇ ਉਹ ਬੈਸਟ ਗੱਤਕਾ ਟੀਮ ਨੂੰ ਜਿਹੜੇ ਆ ਉੱਥੇ ਦਿੰਦੇ ਹੋਏ ਦਿਖਾਈ ਦੇਣਗੇ। ਰੂਟ ਉਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਇਸ ਜੰਗ ਨੂੰ ਜਿੱਤਣ ਤੋਂ ਬਾਅਦ ਦੇ ਵਿੱਚ ਸਰਹੰਦ ਦੇ ਵਿੱਚ ਆਪਣੇ ਸਿੱਖ ਰਾਜ ਦੀ ਜਿਹੜੀ ਆ ਸਥਾਪਨਾ ਕੀਤੀ ਸੀ, ਤਾਂ ਉਸੇ ਤਰੀਕੇ ਦੇ ਨਾਲ ਇਹ ਫਤਿਹ ਮਾਰਚ ਆ ਜਿਹੜਾ ਉਸੇ ਰੂਟ ਰਾਹੀਂ ਜਾਵੇਗਾ। ਚੱਪੜਚਿੜੀ ਤੋਂ ਜਿਹੜਾ ਫਤਿਹ ਮਾਰਚ ਆ ਜਿਹੜਾ ਉਹ ਨਿਕਲਿਆ ਤੇ ਲਾਂਡਰਾ ਰੋਡ ਤੋਂ ਹੁੰਦੇ ਹੋਏ ਚੁੰਨੀ, ਬਡਾਲੀ ਅਤੇ ਇਸ ਤੋਂ ਬਾਅਦ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇਸ ਫਤਿਹ ਮਾਰਚ ਦੀ ਜਿਹੜੀ ਆ ਉਹ ਸਥਾਪਨਾ ਹੋਵੇਗੀ, ਜਿਸ ਤੋਂ ਬਾਅਦ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਅਲੱਗ ਤੋਂ ਜਿਹੜੇ ਪ੍ਰੋਗਰਾਮ ਨੇ ਉਹ ਆਯੋਜਿਤ ਕੀਤੇ ਗਏ ਨੇ, ਜਿਸ ਦੇ ਵਿੱਚ ਗੱਤਕਾ ਕੰਪੀਟੀਸ਼ਨ ਹੋਣਗੇ ਤੇ ਵੱਖ-ਵੱਖ ਜੋਹਲ ਨੇ ਜਿਹੜੇ ਉਹ ਨਿਹੰਗ ਸਿੰਘ ਅਤੇ ਭੁਜੰਗੀ ਸਿੰਘ ਜਿਹੜੇ ਉਹ ਦਿਖਾਉਣਗੇ ਕਿ ਵੱਖੋ-ਵੱਖ ਤਰੀਕੇ ਦੇ ਨਾਲ ਜਿਹੜੇ ਜ਼ੋਹਰ ਨੇ ਤੇ ਵੱਖੋ-ਵੱਖ ਤਰੀਕਿਆਂ ਦੇ ਨਾਲ ਗੱਤਕਾ ਜਿਹੜਾ ਉਹ ਕੀਤਾ ਜਾਵੇਗਾ ਤੇ ਕੰਪੀਟੀਸ਼ਨ ਨੇ ਜਿਹੜੇ ਉਹ ਵੀ ਕਰਵਾਏ ਗਏ ਨੇ। ਤਾਂ ਇਸ ਵਕਤ ਅਸੀਂ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ ਹਰ ਇੱਕ ਸਾਡੇ ਦਰਸ਼ਕ ਨੂੰ ਜੋ ਇਸ ਵਕਤ ਘਰੇ ਬੈਠੇ ਸਾਨੂੰ ਦੇਖ ਰਹੇ ਨੇ, ਤਾਂ ਉਹਨਾਂ ਨੂੰ ਇਸ ਕੈਮਰੇ ਦੀ ਨਿਗਾਹ ਦੇ ਨਾਲ ਅਸੀਂ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ ਇਸ ਫਤਿਹ ਦਿਵਸ ਦੇ, ਇਸ ਫਤਿਹ ਮਾਰਚ ਦੇ, ਜੋ ਇਸ ਵਕਤ ਚੱਪੜਚਿੜੀ ਤੋਂ ਸ਼ੁਰੂ ਹੋ ਚੁੱਕਾ ਹੈ ਤੇ ਚੱਪੜਚਿੜੀ ਸ਼ੁਰੂ ਹੋਣ ਤੋਂ ਬਾਅਦ ਦੇ ਵਿੱਚ ਇਸ ਵਕਤ ਲਾਂਡਰਾ ਵਿਖੇ ਪਹੁੰਚ ਚੁੱਕਾ ਹੈ ਤੇ ਲਾਂਡਰਾ ਤੋਂ ਹੁੰਦੇ ਹੋਏ ਹੁਣ ਇਹ ਫਤਿਹ ਮਾਰਚ ਆ ਜਿਹੜਾ ਉਹ ਚੁੰਨੀ ਤੇ ਜਿਸ ਤੋਂ ਬਾਅਦ ਦੇ ਵਿੱਚ ਬਡਾਲੀ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਫਤਿਹ ਮਾਰਚ ਆ ਜਿਹੜਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗਾ।